ਘਰੋਂ ਬਾਹਰ ਸਮਾਨ ਨਾਲ ਲੱਦਿਆ ਟਰੱਕ ਖੜ੍ਹਿਆ ਹੋਇਆ ਸੀ ਤੇ ਰਾਜ ਕੌਰ ਟਰੱਕ 'ਚੋਂ ਉਤਰਦੇ ਹੋਏ ਸਮਾਨ ਨੂੰ ਬਹੁਤ ਧਿਆਨ ਨਾਲ ਦੇਖ ਰਹੀ ਸੀ। ਉਸ ਦੀ ਨੂੰਹ ਵੀ ਦਰਵਾਜ਼ੇ 'ਤੇ ਖੜ੍ਹੀ ਸੀ, ਪਰ ਉਸ ਨੂੰ ਨੂੰਹ ਨਾਲੋਂ ਜ਼ਿਆਦਾ ਦਹੇਜ ਵਿੱਚ ਮਿਲੇ ਸਮਾਨ ਦੀ ਖੁਸ਼ੀ ਸੀ। ਜਿਵੇਂ ਹੀ ਸਮਾਨ ਨੂੰ ਲੈ ਕੇ ਅੰਦਰ ਲਿਜਾਣ ਲੱਗੇ ਤਾਂ ਰਾਜ ਕੌਰ ਨੇ ਜ਼ੋਰਦਾਰ ਆਵਾਜ਼ ਵਿੱਚ ਕਿਹਾ ਕਿ ਸਾਰਾ ਸਮਾਨ ਡਰਾਇੰਗ ਰੂਮ ਵਿੱਚ ਰੱਖ ਦਿਓ, ਅੰਦਰ ਕਿੱਥੇ ਲਿਜਾ ਰਹੇ ਹੋ? ਭੂਆ ਜੀ ਨੇ ਕਿਹਾ ਕਿ ਭਾਬੀ, ਡਰਾਇੰਗ ਰੂਮ ਵਿੱਚ ਜਗ੍ਹਾ ਨਹੀਂ ਹੈ, ਇੰਨੇ ਸਾਰੇ ਮਹਿਮਾਨ ਹਨ। ਤਾਂ ਰਾਜ ਕੌਰ ਨੇ ਕਿਹਾ ਕਿ ਜੇਕਰ ਸਮਾਨ ਅੰਦਰ ਲੈ ਗਏ ਤਾਂ ਲੋਕਾਂ ਨੂੰ ਕਿਵੇਂ ਪਤਾ ਚੱਲੇਗਾ ਕਿ ਇਸ ਦੀ ਨੂੰਹ ਦਾ ਇੰਨਾ ਸਾਰਾ ਸਮਾਨ ਆਇਆ ਹੈ। ਰਾਜ ਕੌਰ ਦੀ ਗੱਲ ਸੁਣ ਕੇ ਉਸ ਦੀ ਨਨਾਣ ਕੁਲਵੰਤ ਕੌਰ ਚੁੱਪ ਹੋ ਗਈ। ਹੁਣ ਸਮਾਨ ਅੰਦਰ ਆ ਚੁੱਕਿਆ ਸੀ ਅਤੇ ਖੋਲ੍ਹਿਆ ਜਾ ਰਿਹਾ ਸੀ ਤਾਂ ਕੁਲਵੰਤ ਭੂਆ ਜੀ ਨੇ ਕਿਹਾ ਕਿ ਭਾਬੀ, ਹੁਣ ਜਾ ਕੇ ਨੂੰਹ ਦਾ ਸਵਾਗਤ ਤਾਂ ਕਰੋ, ਕਿੰਨੀ ਦੇਰ ਤੋਂ ਵਿਚਾਰੀ ਬਾਹਰ ਇੰਤਜ਼ਾਰ ਕਰ ਰਹੀ ਹੈ। ਰਾਜ ਕੌਰ ਨੇ ਕਿਹਾ, ਬਸ 2 ਮਿੰਟ ਹੋਰ ਰੁਕ ਜਾਓ। ਫਿਰ ਰਾਜ ਕੌਰ ਦੇ ਕਹਿਣ 'ਤੇ ਡਰਾਇੰਗ ਰੂਮ ਵਿੱਚ ਹੀ ਸਾਰਿਆਂ ਦੇ ਸਾਹਮਣੇ ਇੱਕ ਇੱਕ ਚੀਜ਼ ਨੂੰ ਡੱਬੇ ਵਿੱਚੋਂ ਬਾਹਰ ਕੱਢ ਕੇ ਰੱਖਿਆ ਜਾਣ ਲੱਗਿਆ। ਜਿਵੇਂ ਹੀ ਫਰਿੱਜ, ਵਾਸ਼ਿੰਗ ਮਸ਼ੀਨ ਖੁੱਲ੍ਹਣ ਲੱਗੀ ਤਾਂ ਉਸ ਨੂੰ ਦੇਖ ਕੇ ਰਾਜ ਕੌਰ ਦਾ ਮੂੰਹ ਬਣਨ ਲੱਗਿਆ। ਉਦੋਂ ਹੀ ਕੁਲਵੰਤ ਭੂਆ ਜੀ ਨੇ ਰਾਜ ਕੌਰ ਦਾ ਹੱਥ ਫੜਿਆ ਤੇ ਕਿਹਾ, ਹੁਣ ਰਹਿਣ ਵੀ ਦਿਓ ਭਾਬੀ ਜੀ, ਇਹ ਸਭ ਸਮਾਨ ਬਾਅਦ ਵਿੱਚ ਦੇਖ ਲਿਓ, ਪਹਿਲਾਂ ਨੂੰਹ ਨੂੰ ਅੰਦਰ ਬੁਲਾ ਲਓ, ਵਿਚਾਰੀ ਖੜ੍ਹੀ ਖੜ੍ਹੀ ਥੱਕ ਗਈ ਹੋਵੇਗੀ। ਰਾਜ ਕੌਰ ਕੁਝ ਸੋਚਾਂ ਵਿੱਚ ਪਈ ਹੋਈ ਸੀ ਤੇ ਵਾਰ-ਵਾਰ ਸਾਹਮਣੇ ਰੱਖੇ ਹੋਏ ਸਮਾਨ ਵੱਲ ਵੇਖ ਰਹੀ ਸੀ। ਉਸ ਦੇ ਚਿਹਰੇ 'ਤੇ ਇੱਕ ਚਿੰਤਾ ਸੀ ਜੋ ਵੱਧਦੀ ਜਾ ਰਹੀ ਸੀ। ਜਿਵੇਂ ਉਹ ਪਾਣੀ ਵਾਰਨ ਵਾਲੀ ਗੜਵੀ ਨੂੰ ਲੈ ਕੇ ਨੂੰਹ ਦੇ ਸਾਹਮਣੇ ਖੜ੍ਹੀ ਹੋਈ ਤਾਂ ਉਸ ਨੂੰ ਗੁੱਸੇ ਨਾਲ ਦੇਖਣ ਲੱਗੀ। ਉਸ ਦਾ ਬੇਟਾ ਨਿਸ਼ਾਨ ਵੀ ਉਸ ਦੇ ਚਿਹਰੇ ਨੂੰ ਧਿਆਨ ਨਾਲ ਦੇਖ ਰਿਹਾ ਸੀ ਤੇ ਸਮਝ ਨਹੀਂ ਪਾ ਰਿਹਾ ਸੀ ਕਿ ਅਚਾਨਕ ਕੀ ਹੋ ਗਿਆ। ਉਦੋਂ ਹੀ ਨਿਸ਼ਾਨ ਦੀ ਭੈਣ ਰੂਪ ਆਈ ਤੇ ਬੋਲੀ ਕਿ ਇਸ ਤਰ੍ਹਾਂ ਤਾਂ ਤੁਸੀਂ ਦੋਵੇਂ ਅੰਦਰ ਨਹੀਂ ਆ ਸਕਦੇ, ਟੂਲ ਟੈਕਸ ਤਾਂ ਦੇਣਾ ਹੀ ਪਵੇਗਾ। ਇਸ ਗੱਲ 'ਤੇ ਨਿਸ਼ਾਨ ਖਿੱਝ ਕੇ ਬੋਲਿਆ ਕਿ ਪਹਿਲਾਂ ਤਾਂ ਮੰਮੀ ਨੇ ਇੰਨੀ ਦੇਰ ਸਾਨੂੰ ਖਿਡਾ ਕੇ ਰੱਖਿਆ, ਹੁਣ ਤੂੰ ਖੜ੍ਹੇ ਹੋਣ ਨੂੰ ਬੋਲ ਰਹੀ ਹੈ। ਤਾਂ ਰੂਪ ਨੇ ਕਿਹਾ ਕਿ ਮੈਂ ਖੜ੍ਹੇ ਹੋਣ ਨੂੰ ਨਹੀਂ ਕਹਿ ਰਹੀ, ਪੈਸੇ ਦਿਓ ਤੇ ਅੰਦਰ ਜਾਓ, ਤੁਹਾਨੂੰ ਕਿਸ ਨੇ ਰੋਕਿਆ ਹੈ? ਨਿਸ਼ਾਨ ਨੇ ਆਪਣੀ ਭੈਣ ਵੱਲ ਥੋੜ੍ਹਾ ਗੁੱਸੇ ਨਾਲ ਵੇਖਿਆ ਤੇ ਕਿਹਾ ਕਿ ਦੱਸ ਕਿੰਨੇ ਪੈਸੇ ਚਾਹੀਦੇ ਹਨ ਤੇ ਮਾਮਲਾ ਖਤਮ ਕਰ। ਰੂਪ ਨੇ ਕਿਹਾ ਕਿ ਪੂਰੇ 11,000 ਚਾਹੀਦੇ ਹਨ। ਇਹ ਸੁਣ ਕੇ ਨਿਸ਼ਾਨ ਨੇ ਆਪਣੀ ਮਾਂ ਵੱਲ ਵੇਖਿਆ ਤੇ ਕਿਹਾ, ਮਾਂ, ਇਸ ਦਾ ਦਿਮਾਗ ਖਰਾਬ ਹੋ ਗਿਆ ਹੈ, 11,000 ਕਿਸ ਗੱਲ ਦੇ ਚਾਹੀਦੇ ਹਨ? ਰੂਪ ਨੇ ਆਪਣੀ ਕਮਰ 'ਤੇ ਹੱਥ ਰੱਖ ਕੇ ਹੱਸਦਿਆਂ ਹੋਇਆਂ ਕਿਹਾ ਕਿ ਦੇਣੇ ਹਨ ਤਾਂ ਦਿਓ, ਵਰਨਾ ਇੱਥੇ ਹੀ ਖੜ੍ਹੇ ਰਹੋ, ਮੈਨੂੰ ਪੈਸੇ ਕੈਸ਼ ਵਿੱਚ ਚਾਹੀਦੇ ਹਨ। ਹੁਣ ਨਿਸ਼ਾਨ ਨੂੰ ਗੁੱਸਾ ਆਇਆ ਤੇ ਉਸਨੇ ਕਿਹਾ ਕਿ ਮੇਰੇ ਕੋਲ ਇੰਨੀ ਕੈਸ਼ ਨਹੀਂ ਹੈ। ਤਾਂ ਰੂਪ ਨੇ ਕਿਹਾ ਕਿ ਤੁਹਾਡੇ ਕੋਲ ਨਹੀਂ ਹਨ ਤਾਂ ਭਾਬੀ ਕਦੋਂ ਕੰਮ ਆਵੇਗੀ, ਆਖਿਰ ਉਹ ਤੁਹਾਡੀ ਪਾਰਟਨਰ ਹੈ। ਭਾਬੀ, ਤੁਸੀਂ ਇੱਦਾਂ ਕਰੋ, ਆਪਣੀ ਕੋਈ ਚੀਜ਼ ਹੀ ਮੈਨੂੰ ਦੇ ਦਿਓ ਤਾਂ ਕਿ ਮੈਂ ਤੁਹਾਨੂੰ ਅੰਦਰ ਜਾਣ ਦੇਵਾਂ।
ਰੂਪ ਦੀ ਭਾਬੀ ਰੀਤ ਘੁੰਡ ਵਿੱਚ ਖੜ੍ਹੀ ਸੋਚ ਰਹੀ ਸੀ ਕਿ ਹੁਣ ਕੀ ਬੋਲਾਂ। ਰੂਪ ਦੀ ਨਜ਼ਰ ਰੀਤ ਦੇ ਹੱਥ 'ਤੇ ਪਾਈ ਹੋਈ ਡਾਇਮੰਡ ਰਿੰਗ 'ਤੇ ਪਈ। ਉਸ ਨੇ ਉਸਦੇ ਹੱਥ ਨੂੰ ਫੜ ਕੇ ਰਿੰਗ ਉਤਾਰਦਿਆਂ ਹੋਇਆਂ ਕਿਹਾ ਕਿ ਚਲੋ, ਹੁਣ ਇਹ ਡਾਇਮੰਡ ਰਿੰਗ ਹੀ ਦੇ ਦਿਓ, ਵੈਸੇ ਵੀ ਇਹ ਮੇਰੇ ਹੱਥ ਵਿੱਚ ਬਹੁਤ ਸੋਹਣੀ ਲੱਗੇਗੀ। ਪਿੱਛੇ ਖੜ੍ਹੀ ਭੂਆ ਜੀ ਨੇ ਕਿਹਾ ਕਿ ਇਹ ਤੂੰ ਕੀ ਕਰ ਰਹੀ ਹੈ? ਸ਼ਗਨ ਬਣਦਾ ਹੈ, ਮਗਰ ਇਸ ਦਾ ਮਤਲਬ ਇਹ ਨਹੀਂ ਕਿ ਬਹੂ ਦੇ ਹੱਥਾਂ ਵਿੱਚੋਂ ਤੂੰ ਰਿੰਗ ਹੀ ਉਤਾਰ ਲਵੇਂ। ਤਾਂ ਰਾਜ ਕੌਰ ਨੇ ਭੂਆ ਜੀ ਦੀ ਗੱਲ ਨੂੰ ਵਿੱਚੇ ਹੀ ਕੱਟਦਿਆਂ ਹੋਇਆਂ ਕਿਹਾ ਕਿ ਭੈਣ ਜੀ, ਅੱਜ ਨਹੀਂ ਤਾਂ ਫਿਰ ਕਦੋਂ ਮੌਕਾ ਮਿਲੇਗਾ, ਇਹੀ ਤਾਂ ਭੈਣਾਂ ਦਾ ਹੱਕ ਹੁੰਦਾ ਹੈ। ਭੂਆ ਜੀ ਨੇ ਕਿਹਾ ਕਿ ਭਾਬੀ ਜੀ, ਪਹਿਲਾਂ ਤਾਂ ਵਹੁਟੀ ਦਾ ਮੂੰਹ ਤਾਂ ਦੇਖੋ, ਕਿਸ ਤਰ੍ਹਾਂ ਵਿਚਾਰੀ ਦਾ ਉਤਰ ਗਿਆ ਹੈ, ਕੁਝ ਹੋਰ ਕਿਉਂ ਨਹੀਂ ਮੰਗ ਲੈਂਦੀ? ਤਾਂ ਰਾਜ ਕੌਰ ਗੁੱਸੇ ਵਿੱਚ ਬੋਲੀ ਕਿ ਇਹ ਹੋਰ ਕੁਝ ਦੇ ਵੀ ਨਹੀਂ ਸਕਦੀ। ਸਾਹਮਣੇ ਰੱਖਿਆ ਦਹੇਜ ਦਾ ਸਮਾਨ ਜਦੋਂ ਦਾ ਵੇਖ ਰਹੀ ਹਾਂ, ਮੇਰਾ ਤਾਂ ਉਦੋਂ ਦਾ ਦਿਮਾਗ ਹੀ ਖਰਾਬ ਹੋ ਗਿਆ ਹੈ। ਰੂਪ, ਜਲਦੀ ਜਲਦੀ ਇਹ ਅੰਗੂਠੀ ਲੈ ਤੇ ਇਹਨਾਂ ਨੂੰ ਅੰਦਰ ਕਰ। ਸੱਸ ਦੇ ਮੂੰਹ ਵਿੱਚੋਂ ਇਹੋ ਜਿਹੀ ਭਾਸ਼ਾ ਸੁਣ ਕੇ ਰੀਤ ਦੰਗ ਰਹਿ ਗਈ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਇੰਨਾ ਖਰਚਾ ਕਰਕੇ ਦਹੇਜ ਦੇਣ ਤੋਂ ਬਾਅਦ ਵੀ ਉਸ ਦੀ ਸੱਸ ਦੀ ਚਿਹਰੇ ਦੀ ਖੁਸ਼ੀ ਕਿਉਂ ਨਹੀਂ ਹੈ। ਰੂਪ ਨੇ ਆਪਣੀ ਭਾਬੀ ਦੇ ਹੱਥ 'ਚੋਂ ਜਲਦੀ-ਜਲਦੀ ਅੰਗੂਠੀ ਉਤਾਰ ਲਈ ਤੇ ਫਿਰ ਰਾਜ ਕੌਰ ਨੇ ਉਸ ਨੂੰ ਅੰਦਰ ਆਉਣ ਨੂੰ ਕਿਹਾ। ਹੱਥ ਵਿੱਚੋਂ ਅੰਗੂਠੀ ਉਤਾਰਨ ਦਾ ਦਰਦ ਅਲੱਗ ਸੀ, ਲੇਕਿਨ ਜੋ ਦਰਦ ਦਿਲ ਵਿੱਚ ਹੋ ਰਿਹਾ ਸੀ, ਉਹ ਤਾਂ ਰੀਤ ਕਿਸੇ ਨੂੰ ਦੱਸ ਵੀ ਨਹੀਂ ਸਕਦੀ ਸੀ, ਕਿਉਂਕਿ ਉਹ ਅੰਗੂਠੀ ਉਸ ਦੀ ਮਾਂ ਨੇ ਬਹੁਤ ਦਿਲ ਤੋਂ ਉਸ ਲਈ ਬਣਵਾਈ ਸੀ, ਜਿਸ ਦੇ ਲਈ ਉਹ ਕਦੋਂ ਤੋਂ ਪੈਸੇ ਇਕੱਠੇ ਕਰ ਰਹੀ ਸੀ। ਉਸ ਦੀਆਂ ਅੱਖਾਂ ਵਿੱਚ ਵਾਰ-ਵਾਰ ਨਮੀ ਆ ਰਹੀ ਸੀ, ਮਗਰ ਉਹ ਅੱਖਾਂ ਨੂੰ ਕੱਸ ਕੇ ਬੰਦ ਕਰਦਿਆਂ ਹੋਇਆਂ ਆਪਣੇ ਹੰਝੂਆਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੀ ਸੀ। ਭੂਆ ਜੀ ਉਸ ਦੇ ਮੋਢੇ 'ਤੇ ਹੱਥ ਰੱਖ ਕੇ ਉਸ ਦੇ ਲਹਿੰਗੇ ਨੂੰ ਫੜ ਕੇ ਉਸ ਨੂੰ ਅੰਦਰ ਲਿਜਾ ਰਹੀ ਸੀ ਤਾਂ ਪਿੱਛੋਂ ਰਾਜ ਕੌਰ ਨੇ ਕਿਹਾ ਕਿ ਭੈਣ ਜੀ, ਇਹ ਕੀ ਕਰ ਰਹੇ ਹੋ? ਉਹ ਕੋਈ ਬਿਮਾਰ ਥੋੜ੍ਹੀ ਹੈ, ਇਸ ਨੂੰ ਛੱਡ ਦਿਓ, ਉਹ ਆਪਣੇ ਆਪ ਅੰਦਰ ਚਲੀ ਜਾਵੇਗੀ। ਇਹ ਸੁਣ ਕੇ ਤਾਂ ਭੂਆ ਜੀ ਨੂੰ ਵੀ ਬਹੁਤ ਗੁੱਸਾ ਆਇਆ ਤੇ ਉਸਨੇ ਕਿਹਾ ਕਿ ਭਾਬੀ, ਤੁਹਾਨੂੰ ਕੀ ਹੋ ਗਿਆ ਹੈ? ਵਿਚਾਰੀ ਕੀ ਕੀ ਸੰਭਾਲੇਗੀ? ਇੰਨਾ ਕਹਿ ਕੇ ਉਹ ਰੀਤ ਨੂੰ ਬੋਲੀ ਕਿ ਤੂੰ ਚੱਲ ਬੇਟਾ, ਤੇ ਰੀਤ ਵੀ ਹੌਲੀ-ਹੌਲੀ ਭੂਆ ਜੀ ਦੇ ਨਾਲ ਆਪਣੇ ਕਮਰੇ ਤੱਕ ਪਹੁੰਚ ਗਈ। ਸੱਸ ਦੀਆਂ ਗੱਲਾਂ ਤੋਂ ਉਸ ਨੂੰ ਬਹੁਤ ਬੁਰਾ ਲੱਗ ਰਿਹਾ ਸੀ ਕਿ ਉਸ ਦੇ ਮਨ ਵਿੱਚ ਕੋਈ ਕੜਵਾਹਟ ਹੈ, ਮਗਰ ਉਹ ਕੀ ਹੈ ਇਹ ਅਜੇ ਉਸ ਨੂੰ ਸਮਝ ਨਹੀਂ ਆ ਰਿਹਾ ਸੀ। ਬਹੂ ਨੂੰ ਅੰਦਰ ਛੱਡ ਕੇ ਉਹ ਬਾਹਰ ਆਈ ਤੇ ਬੋਲੀ, ਭਾਬੀ, ਨਵੀਂ ਨਵੇਲੀ ਦੁਲਹਨ ਦੇ ਸਾਹਮਣੇ ਇਹੋ ਜਿਹੀ ਗੱਲ ਕਰਨਾ ਜ਼ਰੂਰੀ ਸੀ? ਤੁਸੀਂ ਵੀ ਹੱਦ ਕਰਦੇ ਹੋ। ਕੱਲ੍ਹ ਤੱਕ ਤਾਂ ਠੀਕ ਸੀ, ਅੱਜ ਤੁਹਾਨੂੰ ਕੀ ਹੋ ਗਿਆ ਹੈ? ਰਾਜ ਕੌਰ ਚੁੱਪ ਖੜ੍ਹੀ ਸੀ ਤੇ ਵਾਰ-ਵਾਰ ਗੁੱਸੇ ਨਾਲ ਸਮਾਨ ਨੂੰ ਦੇਖ ਰਹੀ ਸੀ। ਅਗਲੇ ਦਿਨ ਜਦੋਂ ਸਾਰੇ ਮਹਿਮਾਨ ਚਲੇ ਗਏ ਤਾਂ ਰਾਜ ਕੌਰ ਨੇ ਬਹੂ ਨੂੰ ਬਾਹਰ ਬੁਲਾ ਕੇ ਕੌੜ ਭਰੀਆਂ ਅੱਖਾਂ ਨਾਲ ਹਰ ਇੱਕ ਸਮਾਨ ਬਾਰੇ ਬੋਲਣਾ ਸ਼ੁਰੂ ਕਰ ਦਿੱਤਾ ਕਿ ਬਹੂ, ਜ਼ਰਾ ਆਪਣਾ ਸੂਟਕੇਸ ਤਾਂ ਲੈ ਕੇ ਆ। ਨਿਸ਼ਾਨ ਨੇ ਤੁਰੰਤ ਕਿਹਾ, ਮਾਂ, ਮੈਂ ਲੈ ਕੇ ਆਉਂਦਾ ਹਾਂ। ਤਾਂ ਉਹ ਸੂਟਕੇਸ ਲੈ ਕੇ ਅੰਦਰ ਆ ਗਿਆ।
ਰੀਤ ਨੂੰ ਬਹੁਤ ਅਜੀਬ ਲੱਗ ਰਿਹਾ ਸੀ। ਰਾਜ ਕੌਰ ਨੇ ਰੂਪ ਨੂੰ ਸੂਟਕੇਸ ਖੋਲ੍ਹਣ ਦੇ ਲਈ ਕਿਹਾ ਤਾਂ ਰੀਤ ਹੈਰਾਨ ਹੋ ਗਈ। ਰੂਪ ਨੇ ਸੂਟਕੇਸ ਖੋਲ੍ਹਿਆ ਤਾਂ ਰਾਜ ਕੌਰ ਨੇ ਕਿਹਾ, ਦਿਖਾਓ, ਤੇਰੀ ਮਾਂ ਨੇ ਸਾਰਿਆਂ ਲਈ ਕੀ-ਕੀ ਕੱਪੜੇ ਭੇਜੇ ਹਨ। ਉਦੋਂ ਹੀ ਰੀਤ ਨੇ ਕੱਪੜੇ ਕੱਢਣੇ ਸ਼ੁਰੂ ਕਰ ਦਿੱਤੇ। ਰਾਜ ਕੌਰ ਨੇ ਗੁੱਸੇ ਨਾਲ ਕਿਹਾ ਕਿ ਇਹ ਕੀ ਭੇਜਿਆ ਹੈ ਤੇਰੇ ਪੇਕਿਆਂ ਨੇ? ਇਹ ਸੂਟ ਦੇਖੋ, ਨਾ ਕੱਪੜਾ ਢੰਗ ਦਾ ਤੇ ਨਾ ਰੰਗ। ਇਹੋ ਜਿਹੇ ਕੱਪੜੇ ਤਾਂ ਇੱਥੋਂ ਦੀਆਂ ਕੰਮ ਵਾਲੀਆਂ ਵੀ ਨਹੀਂ ਪਾਉਂਦੀਆਂ। ਇਹ ਤਾਂ ਬਿਲਕੁਲ ਸੇਲ ਦਾ ਮਾਲ ਨਜ਼ਰ ਆ ਰਿਹਾ ਹੈ। ਨਿਸ਼ਾਨ ਨੂੰ ਇਹ ਦੇਖ ਕੇ ਆਪਣੀ ਮਾਂ 'ਤੇ ਬਹੁਤ ਗੁੱਸਾ ਆ ਰਿਹਾ ਸੀ। ਉਦੋਂ ਹੀ ਰੂਪ ਨੇ ਕਿਹਾ ਕਿ ਇਹ ਮੇਰੇ ਲਈ ਇੰਨੇ ਪੁਰਾਣੇ ਸਟਾਈਲ ਦਾ ਸੂਟ ਭੇਜਿਆ ਹੈ। ਭਾਬੀ, ਕੀ ਇਹ ਤੁਹਾਡੀ ਪਸੰਦ ਹੈ? ਰੀਤ ਨਜ਼ਰਾਂ ਝੁਕਾ ਕੇ ਚੁੱਪਚਾਪ ਖੜ੍ਹੀ ਰਹੀ ਤੇ ਆਪਣੀ ਚੁੰਨੀ ਦਾ ਪੱਲਾ ਘੁੱਟ ਕੇ ਹੱਥ ਵਿੱਚ ਮਰੋੜਨ ਲੱਗੀ। ਰਾਜ ਕੌਰ ਨੇ ਫਰਿੱਜ ਵੱਲ ਇਸ਼ਾਰਾ ਕਰਦਿਆਂ ਹੋਇਆਂ ਕਿਹਾ ਕਿ ਬਹੂ, ਇਹ ਫਰਿੱਜ। ਨਿਸ਼ਾਨ, ਦੇਖ ਜ਼ਰਾ, ਇੰਨਾ ਛੋਟਾ ਫਰਿੱਜ ਤਾਂ ਸਾਡੇ ਨੌਕਰ ਦੇ ਕਮਰੇ ਵਿੱਚ ਰੱਖਿਆ ਸੀ। ਅੱਜ-ਕੱਲ੍ਹ ਲੋਕ ਤਾਂ ਵਿਆਹ ਵਿੱਚ ਡਬਲ ਡੋਰ ਫਰਿੱਜ ਭੇਜਦੇ ਹਨ ਅਤੇ ਇਹ ਤਾਂ ਇਹ ਇੱਕ ਛੋਟਾ ਜਿਹਾ ਡੱਬਾ ਸਾਨੂੰ ਫੜਾ ਦਿੱਤਾ। ਇਹ ਵਾਸ਼ਿੰਗ ਮਸ਼ੀਨ, ਇਹ ਤਾਂ ਚਾਰ ਕੱਪੜੇ ਧੋਣ ਦੇ ਲਾਇਕ ਵੀ ਨਹੀਂ ਹੈ। ਅੱਜ-ਕੱਲ੍ਹ ਲੋਕ ਆਟੋਮੈਟਿਕ ਮਸ਼ੀਨਾਂ ਦਹੇਜ ਵਿੱਚ ਦਿੰਦੇ ਹਨ। ਇਹ ਪੁਰਾਣੇ ਜ਼ਮਾਨੇ ਦੀ ਮਸ਼ੀਨ ਦੇ ਕੇ ਕੀ ਦਿਖਾਉਣਾ ਚਾਹੁੰਦੇ ਹਨ ਇਸ ਦੇ ਘਰ ਵਾਲੇ? ਕੀ ਉਹਨਾਂ ਦੀ ਇੰਨੀ ਕੁ ਹੀ ਹੈਸੀਅਤ ਹੈ ਜਾਂ ਫਿਰ ਉਹਨਾਂ ਨੂੰ ਸਾਡੀ ਹੈਸੀਅਤ ਨਜ਼ਰ ਨਹੀਂ ਆਈ? ਉਹਨਾਂ ਨੇ ਕਿਹਾ ਸੀ ਕਿ ਸਭ ਕੁਝ ਦੇਵਾਂਗੇ, ਮਗਰ ਇਹ ਨਹੀਂ ਪਤਾ ਸੀ ਕਿ ਇਸ ਤਰ੍ਹਾਂ ਦਾ ਸਮਾਨ ਦੇ ਦੇਣਗੇ, ਵਰਨਾ ਮੈਂ ਇਹ ਵਿਆਹ ਕਦੀ ਨਾ ਕਰਦੀ। ਰੂਪ ਨੇ ਉਦੋਂ ਹੀ ਫਰਿੱਜ ਦਾ ਦਰਵਾਜ਼ਾ ਖੋਲ੍ਹਿਆ ਤੇ ਕਿਹਾ, ਮੰਮੀ ਦੇਖ ਤਾਂ, ਆਵਾਜ਼ ਤਾਂ ਇਸ ਤਰ੍ਹਾਂ ਆ ਰਹੀ ਹੈ, ਲੱਗਦਾ ਹੈ ਕਿ ਇਹ ਕੋਈ ਸੈਕਿੰਡ ਹੈਂਡ ਫਰਿੱਜ ਹੈ। ਇਹ ਸੁਣ ਕੇ ਰਾਜ ਕੌਰ ਦਾ ਪਾਰਾ ਹੋਰ ਵੀ ਹਾਈ ਹੋ ਗਿਆ ਤੇ ਰੀਤ ਨੂੰ ਕਹਿਣ ਲੱਗੀ ਕਿ ਨੂੰਹ ਰਾਣੀਏ, ਕੀ ਨਵੀਂ ਫਰਿੱਜ ਇਸ ਤਰ੍ਹਾਂ ਚੱਲਦੀ ਹੈ? ਤੇਰੇ ਪੇਕਿਆਂ ਤੋਂ ਤਾਂ ਕੋਈ ਵੀ ਚੀਜ਼ ਢੰਗ ਦੀ ਨਹੀਂ ਆਈ। ਇਹ ਕੀ ਕੀਤਾ ਤੇਰੇ ਪਿਓ ਨੇ? ਕਿਹੜੇ ਪੁਰਾਣੇ ਸਮਾਨ ਦੀ ਦੁਕਾਨ ਤੋਂ ਸਮਾਨ ਚੁੱਕ ਕੇ ਲਿਆਇਆ? ਰੀਤ ਜੋ ਕਿ ਖੜ੍ਹੀ ਹੋਈ ਘੁੰਡ ਵਿੱਚ ਡੁਸਕ ਰਹੀ ਸੀ, ਉਸਨੇ ਬਹੁਤ ਹੌਲੀ ਜਿਹੀ ਕਿਹਾ, ਮੰਮੀ ਜੀ, ਉਹ ਸਭ ਕੁਝ ਨਵਾਂ ਹੀ ਹੈ, ਬਸ ਮਾਡਲ ਥੋੜ੍ਹਾ ਪੁਰਾਣਾ ਹੋ ਗਿਆ ਹੈ। ਰਾਜ ਕੌਰ ਨੇ ਨੱਕ ਚੜ੍ਹਾਉਂਦਿਆਂ ਹੋਇਆਂ ਕਿਹਾ, ਮਾਡਲ ਪੁਰਾਣਾ ਹੈ ਤਾਂ ਇਹ ਬਚਿਆ ਹੋਇਆ ਸਮਾਨ ਸਭ ਕੁਝ ਸਾਡੇ ਲਈ ਭੇਜ ਦਿੱਤਾ। ਇੰਨਾ ਵੱਡਾ ਵਿਆਹ ਕੀਤਾ ਸੀ ਅਤੇ ਇਹ ਸਮਾਨ ਦਾ ਹਾਲ ਦੇਖੋ। ਇੱਕ ਵਾਰ ਵੀ ਕਿਸੇ ਨਹੀਂ ਸੋਚਿਆ ਕਿ ਸਹੁਰੇ ਵਾਲੇ ਕੀ ਕਹਿਣਗੇ। ਮੇਰਾ ਪੁੱਤ ਇੰਜੀਨੀਅਰ ਹੈ। ਨਿਸ਼ਾਨ ਨੇ ਕਿਹਾ, ਮਾਂ, ਹੁਣ ਬੱਸ ਵੀ ਕਰ। ਉਹਨਾਂ ਨੇ ਆਪਣੀ ਹੈਸੀਅਤ ਦੇ ਅਨੁਸਾਰ ਹੀ ਤਾਂ ਦਿੱਤਾ ਹੋਵੇਗਾ। ਤੁਸੀਂ ਰੀਤ ਨੂੰ ਇੰਨਾ ਡਰਾ ਦਿੱਤਾ ਕਿ ਉਹ ਵਿਚਾਰੀ ਰੋ ਰਹੀ ਹੈ। ਰਾਜ ਕੌਰ ਨੇ ਗੁੱਸੇ ਨਾਲ ਕਿਹਾ ਕਿ ਜੋ ਉਹਨਾਂ ਨੇ ਸਾਡੇ ਨਾਲ ਕੀਤਾ ਉਹ ਕੀ ਹੈ? ਇਹੋ ਜਿਹਾ ਸਮਾਨ ਦਿੰਦਿਆਂ ਹੋਇਆਂ ਤਾਂ ਇਹਨਾਂ ਲੋਕਾਂ ਨੂੰ ਡਰ ਨਹੀਂ ਲੱਗਿਆ, ਜੋ ਹੁਣ ਡਰ ਕੇ ਰੋ ਰਹੀ ਹੈ। ਇੰਨਾ ਕਹਿ ਕੇ ਰਾਜ ਕੌਰ ਨੱਕ ਚੜ੍ਹਾਉਂਦਿਆਂ ਹੋਇਆਂ ਬੋਲੀ, ਇਹ ਸਟੀਲ ਦੇ ਬਰਤਨ ਇੰਨੇ ਹੌਲੇ ਹਨ ਕਿ ਇੱਕ ਵਾਰ ਗਰਮ ਹੋਏ ਤਾਂ ਇਹਨਾਂ ਦੇ ਤਲੇ ਸੜ ਜਾਣਗੇ। ਜੇਕਰ ਕੁਝ ਚੰਗਾ ਨਹੀਂ ਦੇ ਸਕਦੇ ਸੀ ਤਾਂ ਘੱਟੋ-ਘੱਟ ਸ਼ਰਮ ਤਾਂ ਕਰ ਲੈਂਦੇ।
ਹੁਣ ਅਸੀਂ ਲੋਕਾਂ ਨੂੰ ਕੀ ਮੂੰਹ ਵਿਖਾਵਾਂਗੇ? ਸਾਰੇ ਕਹਿਣਗੇ ਕਿ ਲੜਕਾ ਇੰਜੀਨੀਅਰ ਹੁੰਦਿਆਂ ਹੋਇਆਂ ਵੀ ਸਿੱਧੂ ਸਾਹਬ ਦੀ ਨੂੰਹ ਤਾਂ ਬਿਨਾਂ ਦਾਜ ਤੋਂ ਹੀ ਆ ਗਈ। ਰੀਤ ਘੁੰਡ ਵਿੱਚ ਹੀ ਖੜ੍ਹੀ-ਖੜ੍ਹੀ ਰੋ ਰਹੀ ਸੀ। ਉਦੋਂ ਹੀ ਰਾਜ ਕੌਰ ਨੇ ਕੜਵਾਹਟ ਭਰੀ ਆਵਾਜ਼ ਵਿੱਚ ਕਿਹਾ, ਬਹੂ ਸੁਣ, ਇਸ ਘਰ ਵਿੱਚ ਦਇਆ ਨਹੀਂ, ਨਿਯਮ ਚੱਲਦੇ ਹਨ। ਜਿਸ ਦਿਨ ਪੇਕਿਆਂ ਤੋਂ ਇੱਜ਼ਤ ਲਿਆਵੇਂਗੀ, ਉਸੇ ਦਿਨ ਸਹੁਰਿਆਂ ਵਿੱਚ ਇੱਜ਼ਤ ਮਿਲੇਗੀ। ਜੇਕਰ ਤੁਸੀਂ ਹੀ ਸਾਡੀ ਇੱਜ਼ਤ ਦੀ ਪਰਵਾਹ ਨਹੀਂ ਕੀਤੀ ਤਾਂ ਤੁਸੀਂ ਵੀ ਸਾਡੇ ਤੋਂ ਕੋਈ ਉਮੀਦ ਨਾ ਕਰਿਓ। ਉਹ ਨੂੰਹ ਨੂੰ ਦੇਖ ਕੇ ਗੁੱਸੇ ਨਾਲ ਮੁੜ ਕੇ ਚਲੀ ਗਈ ਤੇ ਰੀਤ ਉੱਥੇ ਹੀ ਖੜ੍ਹੀ ਰਹਿ ਜਾਂਦੀ ਹੈ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਗਣ ਲੱਗਦੇ ਹਨ, ਲੇਕਿਨ ਦਿਲ ਵਿੱਚ ਚੁੱਪਚਾਪ ਕੋਈ ਸੰਕਲਪ ਜਨਮ ਲੈਂਦਾ ਹੈ। ਅਗਲੇ ਦਿਨ ਬਹੂ ਦੀ ਮੂੰਹ ਦਿਖਾਈ ਸੀ ਤੇ ਸਾਰੇ ਮੁਹੱਲੇ ਦੀਆਂ ਔਰਤਾਂ ਘਰ ਵਿੱਚ ਆਉਣ ਵਾਲੀਆਂ ਸਨ। ਰਾਜ ਕੌਰ ਨੇ ਪਹਿਲਾਂ ਹੀ ਨਿਸ਼ਾਨ ਨੂੰ ਕਿਹਾ ਸੀ ਕਿ ਇਸ ਦਹੇਜ ਦੇ ਸਮਾਨ ਨੂੰ ਛੱਤ ਉੱਪਰ ਰਖਵਾ ਦੇ, ਵਰਨਾ ਲੋਕ ਦੇਖਣਗੇ ਤਾਂ ਕੀ ਕਹਿਣਗੇ। ਤੂੰ ਤਾਂ ਜਾਣਦਾ ਹੀ ਹੈ ਨਿਸ਼ਾਨ ਕਿ ਸਾਡੇ ਮੁਹੱਲੇ ਵਿੱਚ ਇੱਕ ਤੋਂ ਇੱਕ ਅਮੀਰ ਪਰਿਵਾਰ ਦੀਆਂ ਨੂੰਹਾਂ ਹਨ ਤੇ ਸਾਰੀਆਂ ਟਰੱਕ ਭਰ-ਭਰ ਕੇ ਦਾਜ ਲਿਆਈਆਂ ਹਨ। ਉਹ ਲੋਕ ਇਹ ਸਸਤਾ ਸਮਾਨ ਦੇਖਣਗੇ ਤਾਂ ਮੇਰੀ ਕੀ ਇੱਜ਼ਤ ਰਹਿ ਜਾਵੇਗੀ। ਨਿਸ਼ਾਨ ਆਪਣੀ ਮਾਂ ਅੱਗੇ ਕੁਝ ਨਾ ਬੋਲ ਸਕਿਆ ਤੇ ਉਸਨੇ ਸਮਾਨ ਨੂੰ ਡਰਾਇੰਗ ਰੂਮ 'ਚੋਂ ਚੁਕਵਾ ਦਿੱਤਾ। ਰਾਜ ਕੌਰ ਨੇ ਰੀਤ ਨੂੰ ਜਾ ਕੇ ਕਿਹਾ ਕਿ ਹੁਣ ਜ਼ਰਾ ਠੀਕ ਨਾਲ ਤਿਆਰ ਹੋ ਜਾਣਾ, ਉਹ ਵੀ ਤੈਨੂੰ ਆਉਂਦਾ ਹੈ ਕਿ ਨਹੀਂ, ਕਿਤੇ ਸਾਡੀ ਬੇਇੱਜ਼ਤੀ ਨਾ ਕਰਵਾ ਦੇਈਂ। ਰੀਤ ਵਿਚਾਰੀ ਡਰੀ ਸਹਿਮੀ ਖੜ੍ਹੀ ਕੁਝ ਨਾ ਬੋਲ ਸਕੀ ਅਤੇ ਸਿਰਫ ਸਿਰ ਹਿਲਾਉਂਦੀ ਰਹੀ। ਉਦੋਂ ਹੀ ਰੂਪ ਨੇ ਆ ਕੇ ਕਿਹਾ, ਭਾਬੀ, ਆਪਣਾ ਮਜ਼ਾਕ ਖੁਦ ਨਾ ਬਣਾ ਲੈਣਾ। ਵੈਸੇ ਵੀ ਤੁਹਾਡੇ ਪਰਿਵਾਰ ਵਾਲਿਆਂ ਨੇ ਤਾਂ ਪੁਰਾਣਾ ਸਮਾਨ ਦੇ ਕੇ ਸਾਡੀ ਇੱਜ਼ਤ ਦੀਆਂ ਧੱਜੀਆਂ ਤਾਂ ਉਡਾ ਹੀ ਦਿੱਤੀਆਂ ਹਨ। ਰੂਪ ਦੀਆਂ ਗੱਲਾਂ ਸੁਣ ਕੇ ਤਾਂ ਰੀਤ ਦੀਆਂ ਅੱਖਾਂ ਇਸ ਤਰ੍ਹਾਂ ਬਰਸਣ ਲੱਗੀਆਂ ਜਿਵੇਂ ਬੱਦਲ ਫਟ ਗਏ ਹੋਣ। ਰਾਜ ਕੌਰ ਨੇ ਇਹ ਦੇਖ ਕੇ ਕਿਹਾ ਕਿ ਬਹੂ, ਸਾਰਿਆਂ ਸਾਹਮਣੇ ਹੰਝੂ ਦਿਖਾਉਣ ਦੀ ਜ਼ਰੂਰਤ ਨਹੀਂ ਹੈ। ਮਾਤਾ-ਪਿਤਾ ਦੀ ਗਲਤੀ ਨੂੰ ਬੱਚਿਆਂ ਨੂੰ ਹੀ ਭੁਗਤਣਾ ਪੈਂਦਾ ਹੈ ਅਤੇ ਤੂੰ ਵੀ ਉਹੀ ਸੁਣ ਰਹੀ ਹੈ। ਹੁਣ ਜਲਦੀ ਨਾਲ ਤਿਆਰ ਹੋ ਕੇ ਬਾਹਰ ਆ ਜਾ। ਵਿਚਾਰੀ ਰੀਤ ਕੁਝ ਦੇਰ ਤੱਕ ਤਾਂ ਸੁੰਨ ਹੋ ਕੇ ਖੜ੍ਹੀ ਰਹਿ ਗਈ। ਅੱਖਾਂ ਵਿੱਚੋਂ ਹੰਝੂ ਰੁਕਣ ਦਾ ਨਾਮ ਨਹੀਂ ਲੈ ਰਹੇ ਸਨ ਅਤੇ ਇਸ ਤਰ੍ਹਾਂ ਦੇ ਮਾਹੌਲ ਵਿੱਚ ਤਿਆਰ ਹੋਣ ਦਾ ਤਾਂ ਕੋਈ ਮਤਲਬ ਹੀ ਨਹੀਂ ਸੀ। ਦਿਲ ਭਾਰੀ ਹੋ ਰਿਹਾ ਸੀ, ਪਤਾ ਨਹੀਂ ਸਾਰਿਆਂ ਦੇ ਸਾਹਮਣੇ ਕੀ ਹੋਵੇਗਾ। ਉਦੋਂ ਹੀ ਕਮਰੇ ਵਿੱਚ ਨਿਸ਼ਾਨ ਆਇਆ ਤੇ ਉਸ ਦੀ ਹਿੰਮਤ ਵਧਾਉਣ ਲੱਗਿਆ। ਫਿਰ ਜਾ ਕੇ ਰੀਤ ਨੂੰ ਕੁਝ ਰਾਹਤ ਮਿਲੀ ਤੇ ਉਹ ਤਿਆਰ ਹੋ ਕੇ ਬੈਠ ਗਈ। ਕੁਝ ਦੇਰ ਵਿੱਚ ਰੂਪ ਆਈ ਤੇ ਉਸ ਨੂੰ ਲੈ ਕੇ ਚਲੀ ਗਈ, ਲੇਕਿਨ ਬਾਹਰ ਜਾਂਦਿਆਂ ਹੀ ਸਾਰੀਆਂ ਔਰਤਾਂ ਨੇ ਉਸ ਨੂੰ ਘੂਰਨਾ ਸ਼ੁਰੂ ਕਰ ਦਿੱਤਾ। ਉਸ ਨੂੰ ਇਹ ਨਜ਼ਰਾਂ ਬਹੁਤ ਅਜੀਬ ਲੱਗ ਰਹੀਆਂ ਸਨ। ਉਦੋਂ ਹੀ ਕਿਸੇ ਔਰਤ ਨੇ ਇੱਧਰ-ਉੱਧਰ ਦੇਖਦਿਆਂ ਹੋਇਆਂ ਕਿਹਾ ਕਿ ਰਾਜ, ਭੈਣੇ, ਨੂੰਹ ਦਾ ਦਾਜ ਤਾਂ ਦਿਖਾ, ਤੁਹਾਡੇ ਘਰ ਵਿੱਚ ਕੋਈ ਨਵਾਂ ਸਮਾਨ ਨਜ਼ਰ ਹੀ ਨਹੀਂ ਆ ਰਿਹਾ ਸਿਵਾਏ ਬਹੂ ਦੇ। ਇਹ ਗੱਲ ਸੁਣ ਕੇ ਰੀਤ ਦੰਗ ਰਹਿ ਗਈ ਕਿ ਮੈਂ ਕੋਈ ਸਮਾਨ ਹਾਂ। ਉਦੋਂ ਹੀ ਰਾਜ ਕੌਰ ਨੇ ਕਿਹਾ ਕਿ ਭੈਣ ਜੀ, ਅੱਜ ਕੱਲ੍ਹ ਦੇ ਲੋਕਾਂ ਬਾਰੇ ਤਾਂ ਪੁੱਛੋ ਹੀ ਨਾ, ਮੇਰੇ ਕੁੜਮਾਂ ਨੇ ਤਾਂ ਮੇਰੇ ਬੇਟੇ ਨੂੰ ਸਸਤੇ ਵਿੱਚ ਹੀ ਨਿਪਟਾ ਦਿੱਤਾ। ਇਹ ਸੁਣ ਕੇ ਗੁਆਂਢੀਆਂ ਨੇ ਕਿਹਾ ਕਿ ਕੀ ਗੱਲ ਕਰ ਰਹੀ ਹੈ ਰਾਜ, ਤੇਰਾ ਬੇਟਾ ਤਾਂ ਇੰਜੀਨੀਅਰ ਹੈ, ਤਾਂ ਤੈਨੂੰ ਲੱਖਾਂ ਦੇ ਹਿਸਾਬ ਨਾਲ ਦਾਜ ਮਿਲਿਆ ਹੋਵੇਗਾ। ਤਾਂ ਰਾਜ ਕੌਰ ਨੇ ਮੂੰਹ ਬਣਾਉਂਦਿਆਂ ਹੋਇਆਂ ਕਿਹਾ ਕਿ ਦਾਜ ਤਾਂ ਸਾਰਾ ਮਿਲਿਆ ਹੈ, ਪਰ ਬਹੁਤ ਸਸਤਾ, ਦਿਖਾਉਣ ਦੇ ਲਾਇਕ ਹੁੰਦਾ ਤਾਂ ਦਿਖਾ ਦਿੰਦੀ। ਸਾਰਿਆਂ ਦੇ ਸਾਹਮਣੇ ਇਸ ਤਰ੍ਹਾਂ ਅਪਮਾਨ ਹੋ ਰਿਹਾ ਸੀ ਤੇ ਘੁੰਡ ਦੇ ਅੰਦਰ ਰੀਤ ਦੇ ਹੰਝੂ ਕਿਸੇ ਨਦੀ ਦੀ ਤਰ੍ਹਾਂ ਵਗਣ ਲੱਗੇ। ਇੱਦਾਂ ਲੱਗ ਰਿਹਾ ਸੀ ਜਿਵੇਂ ਕੰਨਾਂ ਵਿੱਚ ਕੋਈ ਕੱਚ ਮਾਰ ਰਿਹਾ ਹੋਵੇ ਤੇ ਜਿਸ ਨਾਲ ਖੂਨ ਵੀ ਨਿਕਲ ਆਵੇ। ਉਸਨੇ ਕਦੀ ਉਮੀਦ ਨਹੀਂ ਕੀਤੀ ਸੀ ਕਿ ਸਹੁਰਿਆਂ 'ਤੇ ਜਾ ਕੇ ਉਸ ਦਾ ਇਸ ਤਰ੍ਹਾਂ ਸਵਾਗਤ ਹੋਵੇਗਾ। ਉਦੋਂ ਹੀ ਕਿਸੇ ਨੇ ਕਿਹਾ ਕਿ ਦਾਜ ਨਾਲ ਹੀ ਕੀ ਫਰਕ ਪੈਂਦਾ ਹੈ, ਇੱਕ ਸੰਸਕਾਰੀ ਬਹੂ ਪੂਰੇ ਦਾਜ ਦੇ ਬਰਾਬਰ ਹੁੰਦੀ ਹੈ। ਉਦੋਂ ਹੀ ਉੱਥੋਂ ਬੈਠੀ ਰੂਪ ਨੇ ਹੱਸਦਿਆਂ ਹੋਇਆਂ ਕਿਹਾ ਕਿ ਇਸ ਦੇ ਗੁਣਾਂ ਦਾ ਤਾਂ ਹੁਣ ਪਤਾ ਚੱਲੇਗਾ ਕਿ ਦਹੇਜ ਦੇ ਬਰਾਬਰ ਹਨ ਜਾਂ ਕੂੜੇ ਦੇ ਢੇਰ ਦੇ ਬਰਾਬਰ। ਚਲੋ ਭਾਬੀ, ਸਾਰਿਆਂ ਦੇ ਸਾਹਮਣੇ ਨੱਚ ਕੇ ਤਾਂ ਦਿਖਾਓ। ਇਹ ਸੁਣ ਕੇ ਰੀਤ ਦਾ ਦਿਲ ਜ਼ੋਰ ਨਾਲ ਧੱਕ-ਧੱਕ ਕਰਨ ਲੱਗਿਆ ਕਿ ਆਖਿਰ ਇਹ ਸਭ ਸੁਣਨ ਦੇ ਲਈ ਉਸਨੇ ਇੰਨੀ ਪੜ੍ਹਾਈ ਕੀਤੀ ਸੀ। ਸਾਰੀਆਂ ਔਰਤਾਂ ਇੱਕ-ਇੱਕ ਕਰਕੇ ਘੁੰਡ ਚੁੱਕ ਕੇ ਉਸਦਾ ਚਿਹਰਾ ਦੇਖਦੀਆਂ ਤੇ ਸ਼ਗਨ ਦੇ ਕੇ ਅੱਗੇ ਤੁਰਦੀਆਂ ਗਈਆਂ। ਕਿਸੇ ਨੇ ਕਿਹਾ ਬਹੂ ਤਾਂ ਬਹੁਤ ਸੁੰਦਰ ਹੈ, ਤਾਂ ਕਿਸੇ ਨੇ ਕਿਹਾ ਕਿ ਰਾਜਕੁਰੇ ਸੰਭਾਲ ਕੇ ਰਹੀਂ, ਕਿਤੇ ਆਪਣੇ ਰੂਪ ਦਾ ਜਾਦੂ ਚਲਾ ਕੇ ਤੇਰੇ ਬੇਟੇ ਨੂੰ ਵੱਸ ਵਿੱਚ ਨਾ ਕਰ ਲਵੇ। ਹੁਣ ਤਾਂ ਸਾਰੀਆਂ ਗੱਲਾਂ ਸੁਣ ਕੇ ਰੀਤ ਦਾ ਸਿਰ ਫਟਿਆ ਜਾ ਰਿਹਾ ਸੀ ਕਿ ਹੁਣ ਇਹ ਹਾਲ ਹੈ ਤਾਂ ਅੱਗੇ ਕੀ ਹੋਵੇਗਾ। ਉਸਨੇ ਮਨ ਵਿੱਚ ਸੋਚ ਲਿਆ ਸੀ ਕਿ ਮੈਨੂੰ ਆਪਣੀ ਜਗ੍ਹਾ ਖੁਦ ਹੀ ਬਣਾਉਣੀ ਪਵੇਗੀ, ਕਿਉਂਕਿ ਇਹ ਲੋਕ ਆਸਾਨੀ ਨਾਲ ਜਗ੍ਹਾ ਨਹੀਂ ਦੇਣਗੇ। ਸਾਰਿਆਂ ਦੇ ਜਾਂਦੇ ਹੀ ਰੂਪ ਨੇ ਕਿਹਾ ਕਿ ਹੁਣ ਘੁੰਡ ਕੱਢ ਕੇ ਕੀ ਬੈਠੀ ਹੈ, ਲਿਆ ਇਹ ਸ਼ਗਨ ਦੇ ਲਿਫਾਫੇ ਇੱਧਰ ਮੈਨੂੰ ਦੇ ਤੇ ਰਸੋਈ ਵਿੱਚ ਜਾ ਕੇ ਚਾਹ ਬਣਾ। ਰੀਤ ਨੇ ਲਿਫਾਫੇ ਤੁਰੰਤ ਹੱਥ ਵਿੱਚ ਕੱਸ ਕੇ ਫੜ ਲਏ ਤੇ ਆਪਣੇ ਪਰਸ ਵਿੱਚ ਪਾ ਕੇ ਕਿਹਾ ਕਿ ਰੁਕੋ ਦੀਦੀ ਜੀ, ਇੰਨੀ ਕਾਹਲੀ ਵੀ ਕਾਹਦੀ ਹੈ, ਮੂੰਹ ਦਿਖਾਈ ਮੇਰੀ ਹੋਈ ਹੈ, ਤੇਰੀ ਨਹੀਂ। ਇਹ ਸੁਣ ਕੇ ਰਾਜ ਕੌਰ ਗੁੱਸੇ ਨਾਲ ਚਿੱਲਾਈ ਕਿ ਬਹੂ, ਇਹ ਕਿਸ ਤਰ੍ਹਾਂ ਗੱਲ ਕਰ ਰਹੀ ਹੈ? ਤਾਂ ਰੀਤ ਨੇ ਕਿਹਾ ਕਿ ਜਿਸ ਤਰ੍ਹਾਂ ਤੁਸੀਂ ਮੇਰੇ ਨਾਲ ਪਿਛਲੇ 2 ਦਿਨਾਂ ਵਿੱਚ ਗੱਲ ਕਰ ਰਹੇ ਸੀ। ਰੂਪ, ਮੈਂ ਕਮਰੇ ਵਿੱਚ ਜਾ ਰਹੀ ਹਾਂ, ਮੇਰੇ ਲਈ ਚਾਹ ਲੈ ਕੇ ਆ, ਕਿਉਂਕਿ ਮੇਰੀ ਪਹਿਲੀ ਰਸੋਈ ਨਹੀਂ ਹੋਈ, ਇਸ ਲਈ ਮੈਂ ਅਜੇ ਰਸੋਈ ਵਿੱਚ ਜਾ ਕੇ ਕੋਈ ਕੰਮ ਨਹੀਂ ਕਰ ਸਕਦੀ। ਜਦੋਂ ਤੁਸੀਂ ਮੇਰੀ ਪੂਜਾ ਕਰਵਾ ਕੇ ਰਸੋਈ ਵਿੱਚ ਲੈ ਕੇ ਜਾਓਗੇ, ਫਿਰ ਹੀ ਮੈਂ ਜਾ ਕੇ ਰਸੋਈ ਦਾ ਕੰਮ ਸੰਭਾਲਾਂਗੀ।
ਇਹ ਕਹਿ ਕੇ ਉਹ ਆਪਣੇ ਕਮਰੇ ਵਿੱਚ ਚਲੀ ਗਈ। ਇਹ ਸੁਣ ਕੇ ਤਾਂ ਰੂਪ ਅਤੇ ਰਾਜ ਕੌਰ ਹੈਰਾਨ ਹੋ ਗਈਆਂ। ਰੂਪ ਨੇ ਆਪਣੀ ਮਾਂ ਨੂੰ ਕਿਹਾ, ਦੇਖ ਮਾਂ, ਇਸ ਦੇ ਨਖਰੇ ਵੇਖ। ਤਾਂ ਰਾਜ ਕੌਰ ਨੇ ਵੀ ਕਿਹਾ ਕਿ ਤੂੰ ਫਿਕਰ ਨਾ ਕਰ, ਮੈਨੂੰ ਇਸ ਦਾ ਵੀ ਇਲਾਜ ਕਰਨਾ ਆਉਂਦਾ ਹੈ। ਉਧਰ ਰੀਤ ਕਮਰੇ ਵਿੱਚ ਜਾਂਦਿਆਂ ਹੀ ਨਿਸ਼ਾਨ ਵੱਲ ਵੇਖ ਕੇ ਬੋਲੀ, ਨਿਸ਼ਾਨ, ਕੀ ਤੁਸੀਂ ਮੈਨੂੰ ਇੱਕ ਕੱਪ ਕੌਫੀ ਦਾ ਪਿਆ ਸਕਦੇ ਹੋ? ਤੁਹਾਡੇ ਘਰ ਵਿੱਚ ਕੌਫੀ ਵੀ ਹੈ ਕਿ ਨਹੀਂ? ਜਿਸ ਤਰ੍ਹਾਂ ਤੁਹਾਡੀ ਭੈਣ ਨੇ ਲਾਲਚ ਵਿੱਚ ਮੇਰੇ ਹੱਥੋਂ ਅੰਗੂਠੀ ਕੱਢੀ ਸੀ, ਉਸ ਨੂੰ ਦੇਖ ਕੇ ਤਾਂ ਇਹੀ ਲੱਗਦਾ ਹੈ। ਇਹ ਸੁਣ ਕੇ ਤਾਂ ਨਿਸ਼ਾਨ ਹੱਕਾ ਬੱਕਾ ਰਹਿ ਗਿਆ ਕਿ ਜੋ ਰੀਤ ਸਵੇਰ ਤੋਂ ਇੱਕ ਸ਼ਬਦ ਵੀ ਨਹੀਂ ਬੋਲੀ, ਉਹ ਇਸ ਤਰ੍ਹਾਂ ਗੱਲ ਕਿਉਂ ਕਰ ਰਹੀ ਹੈ। ਨਿਸ਼ਾਨ ਚੁੱਪਚਾਪ ਰਸੋਈ ਵਿੱਚ ਗਿਆ ਤੇ ਜਾ ਕੇ ਕੌਫੀ ਲੱਭਣ ਲੱਗਾ। ਉਸ ਨੇ ਰੂਪ ਨੂੰ ਆਵਾਜ਼ ਲਗਾ ਕੇ ਕੌਫੀ ਦੇ ਲਈ ਪੁੱਛਿਆ ਤਾਂ ਉਹ ਹੈਰਾਨ ਰਹਿ ਗਈ ਕਿ ਕਿਸ ਦੇ ਲਈ ਕੌਫੀ ਬਣਾ ਰਹੇ ਹੋ? ਨਿਸ਼ਾਨ ਨੇ ਕਿਹਾ, ਤੇਰੀ ਭਾਬੀ ਦੇ ਸਿਰ ਵਿੱਚ ਦਰਦ ਹੋ ਰਿਹਾ ਹੈ। ਤਾਂ ਰੂਪ ਨੇ ਕਿਹਾ ਕਿ ਕੌਫੀ ਤਾਂ ਹੈ ਨਹੀਂ। ਉਦੋਂ ਹੀ ਉੱਥੇ ਰੀਤ ਵੀ ਆ ਗਈ ਤੇ ਬੋਲੀ ਕਿ ਤੁਹਾਡੇ ਘਰ ਤਾਂ ਕੌਫੀ ਵੀ ਨਹੀਂ ਹੈ, ਗੱਲਾਂ ਤਾਂ ਬਹੁਤ ਵੱਡੀਆਂ ਵੱਡੀਆਂ ਕਰ ਰਹੇ ਸੀ। ਵੈਸੇ ਤਾਂ ਤੁਹਾਨੂੰ ਸਾਰਿਆਂ ਨੂੰ ਡਬਲ ਡੋਰ ਫਰਿੱਜ ਚਾਹੀਦਾ ਸੀ। ਦੇਖੋ, ਤੁਹਾਡੇ ਤਾਂ ਖੁਦ ਦੇ ਘਰ ਵਿੱਚ ਕਿੰਨਾ ਛੋਟਾ ਫਰਿੱਜ ਹੈ। ਮੈਨੂੰ ਤਾਂ ਲੱਗਦਾ ਹੈ ਕਿ ਤੁਸੀਂ ਮੇਰੇ ਦਹੇਜ ਦੇ ਇੰਤਜ਼ਾਰ ਵਿੱਚ ਬੈਠੇ ਸੀ। ਇੰਨਾ ਕਹਿ ਕੇ ਰੀਤ ਬਾਥਰੂਮ ਵੱਲ ਗਈ ਤੇ ਵਾਸ਼ਿੰਗ ਮਸ਼ੀਨ ਦੇਖ ਕੇ ਬੋਲੀ ਕਿ ਮੰਮੀ ਜੀ, ਤੁਹਾਡੇ ਘਰ ਵਿੱਚ ਆਟੋਮੈਟਿਕ ਮਸ਼ੀਨ ਨਹੀਂ ਹੈ? ਤੁਸੀਂ ਤਾਂ ਕਹਿ ਰਹੇ ਸੀ ਕਿ ਅੱਜ ਕੱਲ੍ਹ ਲੋਕ ਇਹੋ ਜਿਹੀਆਂ ਮਸ਼ੀਨਾਂ ਦਾ ਹੀ ਇਸਤੇਮਾਲ ਕਰਦੇ ਹਨ, ਪਰ ਤੁਹਾਡੇ ਘਰ ਵਿੱਚ ਤਾਂ ਹੈ ਹੀ ਨਹੀਂ। ਰਾਜ ਕੌਰ ਨੇ ਗੁੱਸੇ ਵਿੱਚ ਕਿਹਾ ਕਿ ਬਕਵਾਸ ਬੰਦ ਕਰ, 2 ਦਿਨ ਆਈ ਹੈ ਤੇ ਜ਼ੁਬਾਨ ਇੰਨੀ ਲੰਮੀ। ਹੁਣੇ ਫੋਨ ਕਰਦੀ ਹਾਂ ਤੇਰੇ ਪਿਓ ਨੂੰ, ਪੂਰੇ ਮੁਹੱਲੇ ਦੇ ਸਾਹਮਣੇ ਬੇਇੱਜ਼ਤੀ ਨਾ ਕੀਤੀ ਤਾਂ ਮੇਰਾ ਨਾਮ ਰਾਜ ਕੌਰ ਨਹੀਂ। ਇਹ ਗੱਲ ਸੁਣਦਿਆਂ ਹੀ ਰੀਤ ਨੇ ਜ਼ੋਰ ਨਾਲ ਤਾੜੀ ਵਜਾਈ ਤੇ ਬੋਲੀ, ਮੰਮੀ ਜੀ, ਇਹ ਤਾਂ ਬਹੁਤ ਵਧੀਆ ਗੱਲ ਹੈ, ਤੁਸੀਂ ਹੁਣੇ ਮੇਰੇ ਪਿਤਾ ਜੀ ਨੂੰ ਫੋਨ ਕਰਕੇ ਬੁਲਾ ਲਓ। ਅੱਜ ਤਾਂ ਤੁਹਾਡੇ ਮੁਹੱਲੇ ਵਾਲਿਆਂ ਨੂੰ ਵੀ ਆਪਣੇ ਘਰ ਦਾ ਤਮਾਸ਼ਾ ਵੇਖਣ ਨੂੰ ਮਿਲੇਗਾ। ਰੂਪ ਨੇ ਰੀਤ ਨੂੰ ਇਹ ਕਹਿੰਦਿਆਂ ਸੁਣਿਆ ਤਾਂ ਆਪਣੀ ਮਾਂ ਨੂੰ ਗੁੱਸੇ ਨਾਲ ਬੋਲੀ ਕਿ ਮੰਮੀ, ਇਹ ਤਾਂ ਸਾਡਾ ਮਜ਼ਾਕ ਉਡਾਉਣਾ ਚਾਹੁੰਦੀ ਹੈ। ਸਭ ਕਹਿਣਗੇ ਕਿ ਬੇਟਾ ਇੰਜੀਨੀਅਰ ਹੈ ਤਾਂ ਬਹੂ ਦੇਖੋ ਕਿਹੋ ਜਿਹੀ ਆਈ ਹੈ। ਇਹ ਬਹੁਤ ਚਲਾਕ ਹੈ ਮੰਮੀ, ਸਾਡਾ ਹੀ ਮਜ਼ਾਕ ਉਡਾ ਕੇ ਰਹੇਗੀ। ਰਾਜ ਕੌਰ ਨੇ ਗੁੱਸੇ ਵਿੱਚ ਸਾਹਮਣੇ ਖੜ੍ਹੇ ਨਿਸ਼ਾਨ ਨੂੰ ਕਿਹਾ, ਨਿਸ਼ਾਨ, ਤੂੰ ਕੀ ਅੱਖਾਂ ਕੱਢ ਕੇ ਦੇਖ ਰਿਹਾ ਹੈ? ਤੇਰੀ ਮਾਂ ਤੇ ਭੈਣ ਦੀ ਬੇਇੱਜ਼ਤੀ ਹੋ ਰਹੀ ਹੈ ਤੇ ਤੂੰ ਖੜ੍ਹਾ ਖੜ੍ਹਾ ਤਮਾਸ਼ਾ ਦੇਖ ਰਿਹਾ ਹੈ। ਨਿਸ਼ਾਨ ਨੇ ਵੀ ਅੱਕ ਕੇ ਮਾਂ ਨੂੰ ਕਿਹਾ, ਮੈਂ ਤਾਂ 2 ਦਿਨਾਂ ਤੋਂ ਤੁਹਾਨੂੰ ਵੀ ਕੁਝ ਨਹੀਂ ਕਹਿ ਰਿਹਾ ਸੀ, ਜਦੋਂ ਵਾਰ-ਵਾਰ ਤੁਸੀਂ ਰੀਤ ਨੂੰ ਬੇਇੱਜ਼ਤ ਕਰ ਰਹੇ ਸੀ। ਰਾਜ ਕੌਰ ਆਪਣੇ ਬੇਟੇ ਤੇ ਭੜਕ ਰਹੀ ਸੀ ਤੇ ਰੀਤ ਕਿਸੇ ਨਾਲ ਫੋਨ ਤੇ ਗੱਲ ਕਰ ਰਹੀ ਸੀ। ਰੂਪ ਨੇ ਕਿਹਾ ਕਿ ਵੇਖੋ ਕਿੰਨੇ ਆਰਾਮ ਨਾਲ ਫੋਨ ਤੇ ਗੱਲ ਕਰ ਰਹੀ ਹੈ, ਪਤਾ ਨਹੀਂ ਕਿਸ ਨੂੰ ਘਰੇ ਬੁਲਾ ਰਹੀ ਹੈ। ਰਾਜ ਕੌਰ ਨੇ ਕਿਹਾ, ਆਪਣੇ ਪਿਓ ਨੂੰ ਹੀ ਬੁਲਾ ਰਹੀ ਹੋਵੇਗੀ, ਆਉਣ ਦੇ, ਮੈਂ ਵੀ ਦੇਖਦੀ ਹਾਂ ਕਿਹੜਾ ਮੂੰਹ ਲੈ ਕੇ ਆਉਂਦਾ ਹੈ। ਮੈਂ ਵੀ ਗਿਣਵਾਵਾਂਗੀ ਕਿ ਉਸਨੇ ਦਹੇਜ ਵਿੱਚ ਕੀ ਦਿੱਤਾ ਹੀ ਕੀ ਹੈ। ਛੋਟੇ ਜਿਹੇ ਡੱਬੇ ਵਰਗੀ ਫਰਿੱਜ ਤੇ ਖਿਡੌਣਿਆਂ ਵਰਗੀ ਵਾਸ਼ਿੰਗ ਮਸ਼ੀਨ।
ਆ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਇਹੋ ਜਿਹਾ ਸਮਾਨ ਦਿੰਦਿਆਂ ਹੋਇਆਂ ਸ਼ਰਮ ਨਹੀਂ ਆਈ ਤੇ ਹੁਣ ਫੈਸਲਾ ਹੋ ਹੀ ਜਾਵੇਗਾ। ਇਹ ਸੁਣ ਕੇ ਰੀਤ ਨੇ ਹੱਸਦਿਆਂ ਹੋਇਆਂ ਕਿਹਾ ਕਿ ਮੈਂ ਆਪਣੇ ਬਾਪ ਨੂੰ ਨਹੀਂ, ਸਾਰਿਆਂ ਦੇ ਬਾਪ ਨੂੰ ਬੁਲਾ ਰਹੀ ਹਾਂ। ਬਸ ਦੇਖਦੇ ਜਾਓ ਕਿ ਕੌਣ ਆਉਣ ਵਾਲਾ ਹੈ। ਇਹ ਗੱਲ ਦੋਵੇਂ ਮਾਵਾਂ ਧੀਆਂ ਦੀ ਸਮਝ ਵਿੱਚ ਨਾ ਆਈ ਤੇ ਰੀਤ ਉੱਠ ਕੇ ਕਮਰੇ ਵਿੱਚ ਚਲੀ ਗਈ। ਨਿਸ਼ਾਨ ਨੇ ਜਾ ਕੇ ਕਿਹਾ ਕਿ ਰੀਤ, ਮੈਂ ਸਮਝਦਾ ਹਾਂ ਕਿ ਤੈਨੂੰ ਬਹੁਤ ਬੁਰਾ ਲੱਗ ਰਿਹਾ ਹੈ ਕਿਉਂਕਿ ਤੇਰੇ ਪਰਿਵਾਰ 'ਤੇ ਉਂਗਲੀ ਚੁੱਕੀ ਜਾ ਰਹੀ ਹੈ, ਮਗਰ ਇਹ ਵੀ ਤਾਂ ਤੇਰਾ ਹੀ ਪਰਿਵਾਰ ਹੈ ਤੇ ਤੇਰਾ ਹੀ ਘਰ ਹੈ। ਜੋ ਵੀ ਕਰਨਾ ਸੋਚ ਸਮਝ ਕੇ ਕਰਨਾ। ਰੀਤ ਨੂੰ ਬਹੁਤ ਗੁੱਸਾ ਆਇਆ ਤੇ ਉਸਨੇ ਕਿਹਾ, ਮੇਰੇ ਪਰਿਵਾਰ ਦੀ ਇੱਜ਼ਤ ਦੀਆਂ ਧੱਜੀਆਂ ਉਡਾ ਕੇ ਹੁਣ ਤੁਸੀਂ ਆਪਣੇ ਪਰਿਵਾਰ ਦੀ ਇੱਜ਼ਤ ਬਚਾਉਣ ਦੇ ਲਈ ਕਹਿ ਰਹੇ ਹੋ? ਮੇਰੇ ਤੋਂ ਤਾਂ ਕੋਈ ਉਮੀਦ ਨਾ ਕਰਿਓ। ਉਦੋਂ ਹੀ ਦਰਵਾਜ਼ੇ ਦੀ ਡੋਰਬੈਲ ਵੱਜੀ ਤੇ ਰੀਤ ਜਲਦੀ ਨਾਲ ਬਾਹਰ ਆ ਗਈ, ਲੇਕਿਨ ਉਦੋਂ ਤੱਕ ਰੂਪ ਦਰਵਾਜ਼ਾ ਖੋਲ੍ਹ ਚੁੱਕੀ ਸੀ ਤੇ ਪੁਲਿਸ ਨੂੰ ਸਾਹਮਣੇ ਦੇਖ ਕੇ ਰਾਜ ਕੌਰ ਦੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਗਈ। ਪੁਲਿਸ ਨੂੰ ਦੇਖ ਕੇ ਥਰ-ਥਰ ਕੰਬਦੀ ਰਾਜ ਕੌਰ ਰੀਤ ਨੂੰ ਦੇਖਦੀ ਹੋਈ ਬੋਲੀ ਕਿ ਇਹ ਕੀ ਕੀਤਾ ਬਹੂ? ਵਿਆਹ ਨੂੰ 2 ਦਿਨ ਹੋਏ ਤੇ ਤੂੰ ਪੁਲਿਸ ਨੂੰ ਬੁਲਾ ਕੇ ਮੁਹੱਲੇ ਵਾਲਿਆਂ ਦੇ ਸਾਹਮਣੇ ਸਾਡੀ ਇੱਜ਼ਤ ਨੂੰ ਨਿਲਾਮ ਕਰਨ ਲੱਗੀ ਹੈ। ਤਾਂ ਰੀਤ ਨੇ ਗੁੱਸੇ ਵਿੱਚ ਕਿਹਾ, ਮੇਰੇ ਪਰਿਵਾਰ ਦੀ ਇੱਜ਼ਤ ਨੂੰ ਵੀ ਨਿਲਾਮ ਕੀਤਾ ਜਾ ਰਿਹਾ ਸੀ ਜਦੋਂ ਕੱਲ੍ਹ ਮੂੰਹ ਦਿਖਾਈ ਹੋ ਰਹੀ ਸੀ। 2 ਦਿਨ ਤੋਂ ਮੈਂ ਕਦੀ ਫਰਿੱਜ ਤਾਂ ਕਦੀ ਵਾਸ਼ਿੰਗ ਮਸ਼ੀਨ ਤੇ ਕਦੀ ਦਹੇਜ ਦੀਆਂ ਗੱਲਾਂ ਸੁਣ ਰਹੀ ਸੀ। ਮੇਰੇ ਪਰਿਵਾਰ ਨੂੰ ਤਾਅਨੇ ਦਿੱਤੇ ਜਾ ਰਹੇ ਸੀ। ਤੁਹਾਨੂੰ ਪਤਾ ਹੈ ਨਾ ਕਿ ਦਹੇਜ ਲੈਣਾ ਕਾਨੂੰਨ ਦੇ ਹਿਸਾਬ ਨਾਲ ਜੁਰਮ ਹੈ। ਚਲੋ ਹੁਣ ਪੁਲਿਸ ਦੇ ਸਾਹਮਣੇ ਮੰਗੋ ਦਾਜ। ਆਖਰੀ ਗੱਲ ਕਹਿੰਦਿਆਂ ਕਹਿੰਦਿਆਂ ਰੀਤ ਇੰਨਾ ਜ਼ੋਰ ਨਾਲ ਗਰਜੀ ਕਿ ਦੋਵੇਂ ਮਾਵਾਂ ਧੀਆਂ ਕੰਬ ਗਈਆਂ। ਨਿਸ਼ਾਨ ਨੇ ਕਿਹਾ, ਇੰਸਪੈਕਟਰ ਸਾਹਿਬ, ਇਹ ਸਹੀ ਕਹਿ ਰਹੀ ਹੈ। ਇਸ ਤੋਂ ਬਾਅਦ ਪੁਲਿਸ ਦੋਵੇਂ ਮਾਵਾਂ ਧੀਆਂ ਨੂੰ ਲਿਜਾਣ ਲੱਗੀ ਤਾਂ ਰਾਜ ਕੌਰ ਰੀਤ ਦੇ ਸਾਹਮਣੇ ਹੱਥ ਜੋੜ ਕੇ ਹਾੜੇ ਕੱਢਣ ਲੱਗ ਪਈ ਕਿ ਬਹੂ, ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਮਾਫ਼ ਕਰ ਦੇ, ਅੱਜ ਜੇਲ੍ਹ ਤੋਂ ਬਚਾ ਲਾ। ਰੀਤ ਨੇ ਕਿਹਾ ਕਿ ਜਦੋਂ ਆਪਣੀ ਬੇਇੱਜ਼ਤੀ ਹੋਈ ਤਾਂ ਹੁਣ ਬੜੀ ਜਲਦੀ ਤੁਹਾਡੀ ਅਕਲ ਠਿਕਾਣੇ ਆ ਗਈ। ਇਹ ਸੁਣ ਕੇ ਸੱਸ ਦੀ ਨਜ਼ਰ ਝੁਕ ਗਈ ਤਾਂ ਰੂਪ ਨੇ ਕਿਹਾ, ਭਾਬੀ ਪਲੀਜ਼ ਮੈਨੂੰ ਵੀ ਮਾਫ਼ ਕਰ ਦਿਓ, ਦੁਨੀਆ ਭਰ ਵਿੱਚ ਮੇਰੀ ਬੇਇੱਜ਼ਤੀ ਹੋ ਜਾਵੇਗੀ, ਲੇਕਿਨ ਸਾਨੂੰ ਜੇਲ੍ਹ ਜਾਣ ਤੋਂ ਬਚਾ ਲਵੋ। ਵੀਰੇ, ਤੁਸੀਂ ਭਾਬੀ ਨੂੰ ਕੁਝ ਸਮਝਾਓ ਨਾ। ਇਹ ਸੁਣ ਕੇ ਨਿਸ਼ਾਨ ਵੀ ਚੁੱਪਚਾਪ ਖੜ੍ਹਾ ਰਿਹਾ, ਲੇਕਿਨ ਰੀਤ ਨਾ ਮੰਨੀ ਤੇ ਪੁਲਿਸ ਦੋਨਾਂ ਨੂੰ ਲੈ ਗਈ। ਆਪਣੇ ਪਰਿਵਾਰ ਦੇ ਅਪਮਾਨ ਦਾ ਬਦਲਾ ਲੈ ਕੇ ਹੁਣ ਜਾ ਕੇ ਰੀਤ ਨੂੰ ਸਕੂਨ ਮਿਲਿਆ ਸੀ। ਦੋਵਾਂ ਦੇ ਜਾਂਦਿਆਂ ਹੀ ਰੀਤ ਨੇ ਵੀ ਆਪਣਾ ਸੂਟਕੇਸ ਪੈਕ ਕੀਤਾ ਤੇ ਬੋਲੀ, ਨਿਸ਼ਾਨ, ਕੱਲ੍ਹ ਮੈਂ ਟਰੱਕ ਭੇਜ ਦੇਵਾਂਗੀ, ਉਸ ਵਿੱਚ ਮੇਰਾ ਇਹ ਸੈਕਿੰਡ ਹੈਂਡ ਸਮਾਨ ਵਾਪਸ ਭੇਜ ਦਿਓ ਕਿਉਂਕਿ ਇਹ ਤੁਹਾਡੇ ਲਾਇਕ ਨਹੀਂ ਹੈ। ਇਹ ਗੱਲ ਸੁਣਦਿਆਂ ਹੀ ਨਿਸ਼ਾਨ ਨੇ ਰੀਤ ਦਾ ਹੱਥ ਫੜ ਲਿਆ ਤੇ ਕਿਹਾ, ਰੀਤ, ਕਿਰਪਾ ਕਰਕੇ ਮੈਨੂੰ ਮਾਫ਼ ਕਰ ਦੇ। ਮੈਂ ਮੰਨਦਾ ਹਾਂ ਕਿ ਮੈਂ ਤੇਰਾ ਸਾਥ ਨਹੀਂ ਦਿੱਤਾ, ਮਗਰ ਤੂੰ ਸਹੀ ਸੀ, ਇਹ ਵੀ ਮੈਂ ਜਾਣਦਾ ਸੀ। ਮੈਂ ਮਾਂ ਦੇ ਸਾਹਮਣੇ ਬੋਲਣ ਦੀ ਹਿੰਮਤ ਨਾ ਕਰ ਸਕਿਆ, ਤੂੰ ਤਾਂ ਜਾਣਦੀ ਹੈ। ਇਹ ਕਹਿੰਦਿਆਂ ਕਹਿੰਦਿਆਂ ਨਿਸ਼ਾਨ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤਾਂ ਰੀਤ ਦਾ ਦਿਲ ਪਿਘਲ ਗਿਆ। ਉਹ ਸੂਟਕੇਸ ਰੱਖ ਕੇ ਰੁਕ ਗਈ ਤੇ ਅਗਲੇ ਦਿਨ ਆਪਣੀ ਸੱਸ ਤੇ ਨਨਾਣ ਦੀ ਜ਼ਮਾਨਤ ਕਰਵਾ ਦਿੱਤੀ ਮਗਰ ਕਹਿ ਦਿੱਤਾ ਕਿ ਉਹ ਨਿਸ਼ਾਨ ਦੇ ਨਾਲ ਅਲੱਗ ਰਹੇਗੀ, ਫਿਰ ਉਹ ਆਪਣਾ ਸਮਾਨ ਵੀ ਅਲੱਗ ਰੱਖੇਗੀ। ਫਿਰ ਉਹ ਅਲੱਗ ਰਹਿਣ ਚਲੀ ਗਈ ਤੇ ਦੋਨੋਂ ਮਾਵਾਂ ਧੀਆਂ ਦੇਖਦੀਆਂ ਰਹਿ ਗਈਆਂ। ਹਾਂਜੀ ਦੋਸਤੋ, ਇਹ ਸੀ ਸਾਡੀ ਅੱਜ ਦੀ ਬਹੁਤ ਸੋਹਣੀ ਤੇ ਪਿਆਰੀ ਜਿਹੀ ਕਹਾਣੀ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਇਹ ਜ਼ਰੂਰ ਦੱਸ ਕੇ ਜਾਇਓ ਕਿ ਤੁਹਾਨੂੰ ਸਾਡੀ ਅੱਜ ਦੀ ਕਹਾਣੀ ਤੋਂ ਕੀ ਸਿੱਖਿਆ ਮਿਲਦੀ ਹੈ। ਜੇਕਰ ਮੇਰੇ ਚੈਨਲ ਤੇ ਤੁਸੀਂ ਪਹਿਲੀ ਵਾਰ ਕਹਾਣੀ ਸੁਣ ਰਹੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀ ਜ਼ਰੂਰ ਜਾਇਓ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ। ਧੰਨਵਾਦ।